ਪਰ ਦੁਨੀਆ ਇੰਦਰਾ ਨੂੰ ਯਾਦ ਕਰਦੀ ਹੈ ਵੀ ਹਾਂ।
ਹੂੰ, ਇੰਦਰਾ ਨੂੰ?
ਹਾਂ।
ਚੰਗੀ ਸੀ?
ਚੰਗੀ ਹੋ ਸੀ ਯਾਰ।
ਚੰਗੀ ਸੀ?
ਚੰਗੀ ਸੀ ਯਾਰ।
ਨਹੀਂ, ਚੰਗੀ ਕਿਵੇਂ ਸੀ ਇੰਦਰਾ ਯਾਰ?
ਨਹੀਂ ਨਹੀਂ, ਇੰਦਰਾ ਚੰਗੀ ਵੀ ਸੀ।
ਉਹਨੇ ਤਾਂ ਨਹੀਂ, ਮੈਂ ਤਾਂ ਇਹ ਸਮਝਦਾ, ਸੱਚੀ ਗੱਲ ਹੈ, ਇੰਦਰਾ ਜਿੱਡੀ ਪਾਪਣ ਬੁੜੀ ਕੋਈ ਨਹੀਂ।
ਵਿੱਚ ਇਹਦੇ ਪ੍ਰਧਾਨ ਮੰਤਰੀ ਜਿਹੜੇ ਹੋਵਾਂਗੇ ਨਾ, ਜਿਹੜੇ ਹੋਰ ਪਾਰਟੀ ਕੇ ਬੰਦੇ ਹੁੰਦੇ ਵਿੱਚ, ਉਹ ਵੀ ਬੈਂਚੋਦ ਹੋਵਾਂਗੇ।
ਨਹੀਂ, ਹੋਰ ਪਾਰਟੀ ਦੇ ਬੰਦੇ ਮਾੜੇ ਆ।
ਹੁਣ ਦੇਖੋ, ਅਟਲ ਬਿਹਾਰੀ ਵਾਜਪੇਈ ਕੇ ਵਿਚਾਰੇ ਕੇ ਕੁਝ ਨਹੀਂ ਦਾ, ਨਾ ਅੱਗੇ ਨਾ ਪਿੱਛੇ।
ਹੂੰ। ਤੇ ਅੱਗੇ ਤਾਂ ਇਹਦੇ ਮੋਦੀ ਦੇ ਵੀ ਕੁਝ ਨਹੀਂ, ਲਗਭਗ ਆਪਣੇ ਜਿੰਨੇ ਕੁ ਪ੍ਰਧਾਨ ਮੰਤਰੀ ਆ ਇਹਨਾਂ ਦੇ ਅੱਗੇ ਪਿੱਛੇ ਨਾ ਸਾਰਿਆਂ ਦੇ ਕੋਈ ਨਹੀਂਗਾ।
ਵਾਜਪੇਈ ਦੇ ਕੁਝ ਨਹੀਂ ਹੈਗਾ। ਅੱਗੇ ਹੁਣ ਮੋਦੀ ਦੇ ਵੀ ਕੁਝ ਨਹੀਂ ਹੈਗਾ। ਹੁਣ ਜਿੱਦਾਂ ਪਾਰਟੀ ਵਾਲੇ ਬੰਦੇ ਆਪਣੀ ਪਾਰਟੀ ਕੇ ਬੰਦੇ ਘੜੀਸ ਧੂ ਘੜੀਸ ਕਰਦੇ ਆ, ਉਹਨਾਂ ਦੀ ਵੀ ਮੰਨਣੀ ਪੈਂਦੀ ਹੈ ਨਾ।
ਹਾਂ।
ਹੁਣ
ਨਹੀਂ, ਇੰਦਰਾ ਨੇ ਚੰਗਾ ਕੀ ਕੀਤਾ ਸੀਗਾ
ਚੰਗਾ ਕੀਤਾ ਉਹਨੇ, ਜਿਹੜੇ ਆਪਣੇ ਗਰੀਬ ਤਬਕਾ ਦਾ ਵਿਚਾਰੇ ਉਹਨੇ ਬਰਾਬਰ ਕਰਿਆ।
ਗਰੀਬਾਂ ਨੂੰ? ਤੇ ਉਹ ਹਜੇ ਤੱਕ ਹੀ ਕਿਵੇਂ?
ਬਿਲਕੁਲ ਕਰਿਆ। ਰਿਜ਼ਰਵ ਸੀਟ ਭੈਣ ਚੋਦ ਆਪਣੇ ਜਿਹੜੇ ਮੇਰੇ ਐਸਸੀ ਜਾਤ ਕੇ, ਆਪਾਂ ਉਹੀ ਕਹਿੰਦੇ ਮੈਂ ਜੱਟ ਆ, ਮੈਂ ਬਾਹਮਣ ਆ, ਮੈਂ ਫਲਾਣਾ ਢਿਕੜਾ।
ਠੀਕ ਹੈ।
ਐਸਸੀ ਜਾਤ ਨੂੰ ਉਹਨੇ ਦੇਖ ਲਿਆ ਵੀ ਮਤਲਬ ਕੋਟਾ ਉਹਨੇ ਸਭ ਤੋਂ ਪਹਿਲਾਂ ਰੱਖਿਆ ਤਾ।
ਉਦੋਂ ਪਹਿਲਾਂ ਐਸੀ ਬੰਦਾ ਇਲੈਕਸ਼ਨ ਹੀ ਲੜਦਾ ਸੀ?
ਨਹੀਂ, ਐਸਸੀ ਬੰਦਿਆਂ ਨੂੰ ਮਤਲਬ ਬਰਾਬਰ ਮਤਲਬ ਸਮਝਿਆ ਤਾ ਉਹਨੇ।
ਕਿਵੇਂ ਇਹ ਤਾਂ ਸਮਝਣ ਤਾਂ ਹੁਣ ਮੈਨੂੰ ਬਣਾ ਦਿਓ ਪ੍ਰਧਾਨ ਮੰਤਰੀ, ਮੈਂ ਸਮਝ ਲੈਣਾ ਵੀ ਸਾਰੇ ਐਸੀ ਆਪਣੇ ਭਰਾ ਹੀ ਹੈ।
ਵੀ ਮਤਲਬ ਆਪਣੇ ਰਿਜ਼ਰਵ ਕੋਟੇ ਕੇ ਜਿਹੜੇ ਆਪਣੇ ਛੋਟੇ ਤਬਕੇ ਦੇ ਬੰਦੇ ਦੇ ਐਸਸੀ ਸਾਰਿਆਂ ਨੂੰ।
ਨਹੀਂ ਨਹੀਂ, ਉਹ ਤਾਂ ਫਿਰ ਮਨਮੋਹਨ ਸਿੰਘ ਨੇ ਯਾਰ ਉਹਨਾਂ ਦਾ ਸਾਰਾ ਚਲਾਇਆ ਸੀ, ਦਾਲ ਆਟਾ ਸਕੀਮ ਫਲਾਨਾ ਹੋਈ ਉਹ ਮਨਰੇਗਾ ਚਲਾਈ ਉਹਨਾਂ ਦੀ।
ਹਾਂ ਹਾਂ।
ਤੇ ਉਹ ਤਾਂ ਮਨਮੋਹਨ ਸਿੰਘ ਨੇ ਚਲਾਈ ਆ। ਇੰਦਰਾ ਕਿਹੜੇ ਟਾਈਮਾਂ 'ਚ? ਇੰਦਰਾ ਤਾਂ ਗੋਲੀ ਮਾਰ ਕੇ ਸਿੰਘਾਂ ਨੇ ਪਲਟਾ ਦੀ ਸੀ ਉਹ ਤਾਂ।
ਪਲਟਾਈ ਤੇ ਹੈ ਜੀ ਨਾ, ਮੈਂ ਤਾਂ ਇਹ ਗੱਲ ਮੰਨਦਾ ਹਾਂ।
ਨਹੀਂ, ਉਹ ਚੰਗਾ ਕੀਤਾ ਕਿ ਨਹੀਂ? ਗੋਲੀ ਮਾਰਨ ਵਾਲਾ ਕੰਮ ਚੰਗਾ ਕੀਤਾ ਕਿ ਨਹੀਂ ਇੰਦਰਾ ਦੇ?
ਨਹੀਂ ਕੀਤਾ।
ਨਹੀਂ, ਨਹੀਂ ਮਾਰਨੀ ਚਾਹੀਦੀ ਗੋਲੀ।
ਨਹੀਂ, ਨਹੀਂ ਮਾਰਨੀ ਚਾਹੀਦੀ।
ਦੰਦਾ
ਹੋਰ ਉਹਨੂੰ ਕੀ ਕਰਨਾ
ਕਿਸੇ
ਹੋਣਾ ਪੈ ਗਿਆ।
ਚਾਹੀਦਾ?
ਦਾ ਨਮਕ ਪਾਣੀ ਖਾ ਕੇ ਨਾ ਹਰਾਮ ਨਹੀਂ ਕਰਨਾ ਚਾਹੀਦਾ।
ਯਾਰ ਕੀ ਨਮਕ ਕਿਹਦਾ ਖਾਂਦੇ ਸੀ ਉਹ?
ਨਹੀਂ।
ਨਹੀਂ, ਕਿਹਦਾ ਖਾਂਦੇ ਸੀ?
ਜਿਹੜਾ ਹੁਣ ਤੁਸੀਂ ਮੇਰੇ 'ਤੇ ਉਹ ਹੈਗੇ ਜਾਂ ਮੈਂ ਤੁਹਾਡੇ 'ਤੇ ਉਹ ਹੈਗੇ, ਤੁਸੀਂ ਉਹ ਮੈਨੂੰ ਮਾਰਦਾ ਜਾਂ ਮੈਂ ਤੁਹਾਡੇ ਮਾਰਦਾ, ਗਲਤ ਬਾਤ ਹੈ ਨਾ।
ਗਨਮੈਨ ਬੰਦੂਕਾਂ ਵਾਲੇ। ਤੇ ਉਹ ਤਾਂ ਸਰਕਾਰ ਦਾ ਪੈਸਾ ਖਾਂਦੇ ਸੀਗੇ। ਸਰਕਾਰ ਆਪਣਾ ਟੈਕਸ ਦੀ ਤਨਖਾਹ ਜਾਂਦੀ ਮੁਲਾਜ਼ਮ ਨੂੰ, ਜਿਹੜਾ ਹੁਣ ਜਿਵੇਂ ਤੁਸੀਂ ਟੈਕਸ ਦਿਓਗੇ।
ਮਾਰਿਆ ਤਾਂ ਕਿ ਗੜਨਾ ਹੀ ਤਾਂ ਉਹਨੂੰ, ਮਾਰਿਆ ਤਾਂ ਕਿ ਗੜਨਾ ਹੀ ਤਾਂ ਉਹਨੂੰ।
ਹੈਂ? ਗਾਰਡ ਸੀ ਨਾ ਜਿਹੜਾ, ਗਾਰਡ ਨੂੰ ਨਾ ਅੰਕਲ ਤਨਖਾਹ ਜਾਂਦੀ ਆ ਜਿਹੜਾ ਆਪਾਂ ਟੈਕਸ ਦਿੰਨੇ ਆ।
ਹਾਂਜੀ ਹਾਂਜੀ ਹਾਂਜੀ।
ਜਿਵੇਂ ਹੁਣ ਤੈਨੂੰ ਇੱਥੇ ਅਸੀਂ ਉਹ ਦਿੰਦੀ ਆ ਤਨਖਾਹ ਹਨਾ, ਵੀ ਸਵੇਰੇ ਆ ਕੇ ਤੁਸੀਂ ਕੰਮ ਕਰਨਾ ਸਾਰਾ ਜੋ ਵੀ ਹਨਾ, ਤੁਹਾਡੀ ਇੱਥੇ ਲਾਈ ਵੀ ਆ ਡਿਊਟੀ। ਉਹ ਕਹਾਣੀ ਕੀ ਹੈ ਵੀ ਉਵੇਂ ਉਹਨਾਂ ਨੂੰ ਤਾਂ ਯਾਰ ਤਨਖਾਹ ਆਪਣੇ ਅੱਗੇ ਬੰਦੇ ਦਿੰਦੇ।
ਹਾਂਜੀ ਹਾਂਜੀ।
ਇੰਦਰਾ ਦੇ ਕੀ ਖਾਂਦੀ ਸੀ ਵੀ ਉਹ? ਇੰਦਰਾ ਵਰਗੀ ਤਾਂ ਬੁੜੀ ਕੋਈ ਨਹੀਂ ਮਾੜੀ ਯਾਰ।
ਮਤਲਬ ਹੋਇਆ ਤੇ ਗਲਤ ਦਾ ਇਹ। ਹੁਣ ਇਹ ਵੀ ਗਲਤ ਹੋਇਆ, ਰਜੀਵ ਮਾਰਿਆ, ਸਾਰੀ ਦੁਨੀਆ ਰੋਈਦੀ, ਦੇਖ ਲੈ ਇਸ ਟਾਈਮ ਵੀ ਬਹੁਤ ਦੁਨੀਆ ਰੋਈ ਹੈ।
ਰਜੀਵ ਨੂੰ ਕੀ ਹੋ ਗਿਆ?
ਰਜੀਵ ਨੂੰ ਵੀ ਤੇ ਮਾਰਿਆ ਹੀ ਤਾਂ।
ਬਾਬਾ ਵੋਟ ਕਿਹਨੂੰ ਪਾਉਣਾ ਨਾ, ਇਹਨਾਂ ਨੂੰ, ਇੰਦਰਾ ਕਿਆਂ ਨੂੰ?
ਸਾਡਾ ਜਿਹੜਾ ਬੇਟਾ, ਮੈਂ ਤੈਨੂੰ ਸਿੱਧੀ ਗੱਲ ਦੱਸਾਂ, ਜਿਹੜਾ ਸਾਡਾ ਪੁਰਾਣਾ ਮਤਲਬ ਤਬਕਾ ਤਾ ਉਹ ਸਾਰਾ ਮਤਲਬ ਇਹ ਉਰੇ ਇਹਨੂੰ ਬਾਈ ਨੂੰ ਵੀ ਪਤਾ ਹੋਣਾ, ਖੈਰ ਬਾਈ ਨੂੰ ਨਹੀਂ ਪਤਾ ਹੋਣਾ। ਇਹ ਜਿਹੜਾ ਘੜੂਆ ਪਿੰਡ ਹੈਗਾ, ਘੜੂਏ ਪਿੰਡ ਦਾ ਜਗਤ ਸਿੰਘ ਮੰਨਿਆ ਪਤਾ ਉਹ ਕਾਂਗਰਸੀ ਦਾ।
ਅੱਛਾ, ਇੱਥੇ ਰੱਖ। ਜਾਗਰ ਸਿੰਘ।
ਜਗਤ ਸਿੰਘ, ਜਗਤ ਸਿੰਘ, ਜਗਤ ਸਿੰਘ।
ਜਗਤ ਸਿੰਘ। ਤੇ ਜਗਤ ਸਿੰਘ ਦਾ ਨਾਂ ਐਡਾ ਔਖਾ ਹੋ ਕੇ ਕਾਹਤੋਂ ਬੋਲਣਾ ਪਿਆ ਆਪਾਂ ਨੂੰ, ਮਤਲਬ ਐਡਾ ਨਹੀਂ ਟੱਡੇ ਗਏ।
ਇਹ ਭੈਣ ਚੋਦ ਮੰਨਿਆ ਗੰਨਿਆ ਬੰਦਾ ਦਾ ਉਹ, ਮੰਨਿਆ ਗੰਨਿਆ ਬੰਦਾ ਦਾ ਉਹ MLA।
ਹਾਂਜੀ।
ਇਹ ਚਾਹ ਠੰਡੀ ਹੋ ਰਹੀ ਹੈ ਜੀ।
ਹਾਂ, ਸਾਡੇ ਹੀ ਇਲਾਕੇ ਦਾ, ਇਹ ਪੰਜਾਬ ਦਾ ਨਾ ਮੰਨਿਆ ਗੰਨਿਆ ਬੰਦਾ ਤਾ ਜੀ ਉਹ।
ਨਹੀਂ, ਗੱਲਾਂ ਕਰਨ ਤੋਂ ਪਹਿਲਾਂ ਚਾਹ ਚੂਹ ਪੀਵਾਂਗੇ ਬਾਅਦ ਚ। ਅੱਛਾ।
ਹਾਂ, ਕਾਂਗਰਸੀ ਤਾ ਜੀ ਉਹ ਪੱਕਾ।
ਹੂੰ।
ਤੇ ਮੇਰੇ ਦਾਦੇ ਦਾ ਨਾਮ ਵੀ ਜਗਤਾ ਸਿੰਘ ਦਾ।
ਇੱਥੇ ਮਤਲਬ ਤੁਹਾਡੇ ਦਾਦੇ ਦਾ ਨਾਮ ਵੀ ਜਗਤ ਸਿੰਘ ਤੇ ਉਹਦਾ ਨਾਮ ਵੀ ਜਗਤ, ਇਸੇ ਚੱਕਰ ਪਿਆਰ ਪੈ ਗਿਆ।
ਮੇਰੇ ਦਾਦੇ ਨੂੰ ਵੀ ਮਤਲਬ ਕਾਂਗਰਸੀ, ਮਤਲਬ ਪੱਕੇ ਕਾਂਗਰਸੀ ਤੇ।
ਕਿਵੇਂ?
ਸਾਡੇ ਮਤਲਬ ਮੇਰੇ ਵੀ ਸਾਰਾ ਪਰਿਵਾਰ ਸਾਡਾ ਮਤਲਬ 500 500 ਜੀ ਦਾ, ਇੱਕ ਹਰੀਜਨਾਂ ਦਾ, ਇੱਕ ਸਾਡਾ।
ਨਹੀਂ ਨਹੀਂ, ਤੁਹਾਡਾ ਜਿਹੜਾ 500 ਪਰਿਵਾਰ ਸੀ,
ਇਹ ਵੀ ਮਤਲਬ ਕਾਂਗਰਸੀ ਦੇ ਸਾਰੇ ਕਾਂਗਰਸ ਕੀ ਨਹੀਂ ਪੱਖਬਾਜੀ ਕਰਦੇ ਤੇ ਵੋਟ ਵੀ ਇਸੀ ਨੂੰ ਪਾਈ ਕਰਦੇ ਤੇ।
ਤੁਹਾਡਾ ਜਿਹੜੇ ਪਰਿਵਾਰ 'ਚ ਨਹੀਂ, ਠੀਕ ਹੈ, ਨਹੀਂ ਤੁਹਾਡੇ ਜਿਹੜੇ ਪਰਿਵਾਰ 'ਚ 500 ਬੰਦਾ ਸੀ, ਉਹ ਨਾ 499 ਸੀ, ਨਾ 501 ਸੀ, ਪੂਰਾ 500 ਸੀ।
ਹਾਂਜੀ, ਦੇਖੋ ਜੀ, ਹੁਣ ਤੁਸੀਂ ਮੰਨਣਾ ਨਹੀਂ ਹੈਗਾ,
ਹਾਂ,
200, 250, 300 ਸਾਲ ਪੰਚੀ ਸਾਡੇ ਘਰ ਤੇ ਗਈ ਨਹੀਂ ਹੈਗੀ ਕਿਸੇ ਹੋਰ।
ਇੱਥੇ ਰੱਖ। 200-250 ਸਾਲ, ਵਾਹ।
ਹਾਂ, 200, 250 ਸਾਲ
ਤੇ 200-250 ਸਾਲ ਤੁਹਾਡੇ ਘਰ ਚੋਂ ਪੰਚੀ ਸਰਪੰਚੀ ਨਹੀਂ ਗਈ।
ਪੰਚੀ ਨਹੀਂ ਗਈ ਹੈਗੀ। ਹਾਂ, ਪੰਚੀ ਸਰਪੰਚੀ ਗਈ ਨਹੀਂ ਹੈਗੀ। ਹੁਣ ਵੀ ਮੇਰਾ ਤਾਇਆ
ਨਹੀਂ ਤੇ 250 ਸਾਲ ਪਹਿਲਾਂ ਵੋਟਾਂ ਪੈਂਦੀਆਂ ਸੀ?
ਤੇ ਮੇਰਾ ਨਾ 100 100 110 ਸਾਲ ਦਾ ਮੇਰਾ ਸਭ ਤੋਂ ਬੜੇ ਵਾਲਾ ਦਾਦਾ ਹੋ ਕੇ ਮਰਿਆ ਗਿਆ ਜੀ।
ਨਹੀਂ ਨਹੀਂ, 250 ਸਾਲ ਪਹਿਲਾਂ ਵੋਟਾਂ, ਨਹੀਂ ਨਹੀਂ, 200-250 ਸਾਲ ਪਹਿਲਾਂ ਇਲੈਕਸ਼ਨ ਹੁੰਦੇ ਸੀ।
ਹੁਣ ਆਪਾਂ ਨੂੰ ਉਹਦੇ 200, 250 ਸਾਲ ਕੀ ਪਹਿਲਾਂ ਤਾਂ ਆਪਾਂ ਨੂੰ ਪਤਾ ਨਹੀਂ, ਜਿਹੜੇ ਹੋਰ ਜਵਾਹਰ ਲਾਲ ਨਹਿਰੂ ਫਲਾਣਾ ਢਿੰਗੜਾ, ਆਪਾਂ ਦੀ ਗੱਲਾਂ ਸੁਣਦੇ ਸੁਣਦੇ ਹੀ ਹੈ।
ਉਹ ਇਹਦਾ ਸਾਰੇ ਇੱਥੇ ਆ ਬਾਬਾ 40-40 ਸਾਲ ਪੁਰਾਣੇ ਆ ਇਹ ਤਾਂ, 50-50 ਸਾਲ।
ਅੱਛਾ,
ਤੇ ਹੋਰ ਯਾਰ ਤਾਂ ਐਵੇਂ ਹੀ ਭੋਰਤੀ 200-250 ਸਾਲ।
ਮਤਲਬ ਲਾ ਲਓ ਹੁਣ ਮੇਰੀ 64 ਸਾਲ, 64ਵਾਂ 65ਵਾਂ ਸਾਲ ਮੈਨੂੰ ਚੱਲ ਰਿਹਾ ਬਰਾੜ ਜੀ ਬੇਟਾ।
ਹੂੰ
ਮਤਲਬ ਮੈਂ ਸੁਣਦਾ ਆ ਰਿਹਾ ਵੀ ਸਾਡੇ ਮੇਰਾ ਦਾਦਾ ਦਾ ਜਿਹੜਾ ਬੜੇ ਵਾਲਾ ਵੀ ਉਹਦੀ ਚੱਲੇ ਕਰਦੀ ਸੀ ਜ਼ਿਆਦਾ, ਸਾਰਾ ਸਾਡਾ ਪਰਿਵਾਰ ਦੂਜੀ ਪਾਰਟੀ ਸਾਰੇ ਮਤਲਬ ਕਾਂਗਰਸੀ ਤੇ ਜੀ।
ਉਹਦਾ ਕੀ ਕਿਹਾ ਸੀਗਾ? ਹੂੰ
ਸਾਡਾ ਪੂਰਾ ਪਿੰਡ ਹੀ ਮਤਲਬ ਕਾਂਗਰਸ ਨੂੰ ਇਹ ਵੋਟ ਪਾਈ ਕਰਦਾ ਤਾ ਜੀ। ਹੋਰ ਦੱਸੋ ਜੀ, ਪੂਰਾ ਪਿੰਡ ਮੇਰਾ।
ਹੂੰ।
ਹਾਂ, ਇਹ ਤਾਂ ਬਹੁਤ ਤਕੜਾ ਬਈ MLA ਦਾ ਇਹ ਜਿਹੜਾ ਘਰੂਏ ਵਾਲਾ ਦਾ ਬੰਦਾ। ਇਹਨਾਂ ਦੇ ਘਰ ਫਿਰ ਮੇਰੇ ਪਿੰਡ ਗਿਆ, ਚਾਰ ਕੁੜੀਆਂ ਤੀਆਂ, ਚਾਰ ਕੁੜੀਆਂ ਇੱਕੋ ਹੀ ਘਰ 'ਚ ਪਈਆਂ ਤੀਆਂ, ਦੇਖ ਲੈ।
ਠੀਕ ਹੈ ਬਾਬਾ, ਚਾਹ ਪੀ ਲਈ ਕਿ ਨਹੀਂ? ਠੰਡੀ ਹੋ ਗਈ ਹੋਣੀ, ਤੂੰ ਗੱਲਾਂ ਹੀ ਲੱਗ ਜਾਣਾ ਆ ਕੇ।
ਮੈਂ ਠੰਡੀ ਪੀਣਾ ਉਸ ਚਾਹ, ਸਾਰਾ ਖੇਲ ਖਤਮ ਹੋ ਗਿਆ, ਅੰਦਰ ਜਾਣਾ ਹੁੰਦਾ।
ਹੈਂ? ਅੱਛਾ, ਨਹੀਂ ਨੱਪ ਕੇ ਲਈ ਚਾਹ ਦੀ ਫੇਰ ਕਰਦੇ ਹੁਣ ਗੱਲਾਂ ਆਪਾਂ ਕੱਲ ਨੂੰ।
ਜਮਾਂ ਹੀ ਠੰਡੀ ਪੀਂਦਾ ਜਮਾਂ ਹੀ ਬਰਾੜ।
ਤੇ ਬੋਲੇ ਸੋਹਣੇ ਤੇ ਸਤਿ ਸ਼੍ਰੀ ਅਕਾਲ।
ਇਹ ਵੀ ਸਾਲੀ ਹਲੇ ਗਰਮ ਹੈਗੀ, ਇਹ ਵੀ ਠੰਡੇ, ਇਹ ਵੀ ਗਰਮ ਹੈਗੀ ਹਲੇ।
ਸਾਲੀ ਉਹ ਵਿੱਚ ਦੁੱਧ ਪਾਇਆ, ਤੂੰ ਗਾਲਾਂ ਕੱਢਣਾ ਬਾਬਾ ਉਹਨੂੰ।
ਨਹੀਂ
ਨਹੀਂ ਨਹੀਂ, ਐ ਨਾ ਕਰਿਆ ਕਰ।
ਹੈ ਤਾਂ ਗਲਤ ਹੀ ਹੋਏ ਆ, ਕਿਸੇ ਤੇ ਨਮਕ ਪਾਣੀ ਖਾ ਕੇ ਆਪਾਂ ਉਧਰ ਗੋਲੀਆਂ ਚਲਾ ਦੇਣੀਆਂ, ਮਾਰ ਦੇਣਾ।